ਆ ਜੀ ਪਿੰਡ ਮੁਗਲਾਣੀ ਕੋਟ, ਇੱਥੇ ਗੁੱਜਰ ਰਹਿੰਦੇ, ਰਾਤੀ ਅੱਗ ਲੱਗ ਗਈ ਇੱਥੇ, ਸਾਰੇ ਵਿਚਾਰਿਆਂ ਦੇ ਡੰਗਰ ਸੜ ਗਏ। ਬਹੁਤ ਹੀ ਜ਼ਿਆਦਾ ਮਾੜਾ ਹੋਇਆ। ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਕਿ ਇਹਨਾਂ ਵਿਚਾਰਿਆਂ ਦੀ ਮਦਦ ਹੋ ਸਕੇ। ਇਹਨਾਂ ਵਿਚਾਰਿਆਂ ਦਾ ਕੁਛ ਨਹੀਂ ਬਚਿਆ, ਸਭ ਕੁਝ ਹੀ ਲੂਸ ਗਿਆ। ਆਹ ਨਿੱਕੇ ਨਿੱਕੇ ਡੰਗਰਾਂ ਦੇ ਜਵਾਕ, ਮੋਟਰਸਾਈਕਲ, ਲੀੜਾ ਲੱਤਾ, ਪੇਟੀਆਂ, ਭਾਂਡੇ। ਵਧੀਆ। ਸਾਹ ਹੀ ਨਹੀਂ ਆਉਣ ਡਿਆ।
ਭੈਣ ਚੋਦਾ ਮੋਟਰਸਾਈਕਲ ਪਰੇ ਕਰ ਆ, ਗੱਡੀ ਲਾਗੋਂ ਨੇ ਗੱਡੀ ਕੱਢ ਕੇ ਲਿਆਉਣੀ ਆ। ਕੀ? ਉਹ ਮੋਟਰਸਾਈਕਲ ਪਰੇ ਕਰ ਆ ਵਰਨਾ ਗੱਡੀ ਲਾਗੋਂ। ਉਹ ਤੇ ਗੱਡੀ ਕਾਲੀ ਆਪਣੀ ਲੱਗੀ ਮੈਂ ਅੰਦਰ ਕੱਢ ਲਿਆਊਗਾ ਤੂੰ ਘੁਮਾ ਕੇ।